ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਬੜੇ ਵੱਡੇ ਭਾਗਾਂ ਵਾਲੇ ਹੋ ਜੋ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬੈਠ ਕੇ ਆਪਣੇ ਜੀਵਨ ਦੀਆਂ ਅਮੁੱਲਕ ਘੜੀਆਂ ਨੂੰ ਸਫਲਾ ਕਰ ਰਹੇ ਹੋ। ਹੁਣੇ ਹੀ ਆਪ ਜੀ ਨੂੰ ਬਹੁਤ ਸਤਿਕਾਰਯੋਗ ਕੀਰਤਨੀ ਜਥਾ ਭਾਈ ਅੰਮ੍ਰਿਤਪਾਲ ਸਿੰਘ ਜੀ ਅਨਮੋਲ, ਉਹਨਾਂ ਨੇ ਸਤਿਗੁਰੂ ਜੀ ਦੀ ਇਲਾਹੀ ਬਾਣੀ ਨਾਲ ਨਿਹਾਲ ਕੀਤਾ ਹੈ। ਸਤਿਗੁਰੂ ਜੀ ਰਹਿਮਤ ਕਿਰਪਾ ਕਰਨ, ਚੜ੍ਹਦੀ ਕਲਾ ਦੀ ਦਾਤਾ ਬਖਸ਼ਣ। ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ, ਬਾਬਾ ਜੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਮੈਂ ਸਮੁੱਚੀਆਂ ਹੀ ਪ੍ਰਤਾਪ ਸਿੰਘ ਵਾਲਾ ਤੇ ਲਾਗੇ ਛਾਗੇ ਦੇ ਪਿੰਡਾਂ ਵਾਲੇ ਸੰਗਤ ਨੂੰ ਬੇਨਤੀ ਕਰਾਂਗਾ ਕਿ ਗੁਰੂ ਕੇ ਪਿਆਰਿਓ, ਸਤਿਕਾਰਯੋਗ ਬਾਬਾ ਜੀ ਜਥੇਦਾਰ ਬਾਬਾ ਬੂਟਾ ਸਿੰਘ ਜੀ ਸਟੇਜ ਤੇ ਪਹੁੰਚ ਚੁੱਕੇ ਨੇ। ਜਲਦੀ ਤੋਂ ਜਲਦੀ ਆਪਾਂ ਦੀਵਾਨ ਹਾਲ ਦੇ ਅੰਦਰ ਪਹੁੰਚੀਏ, ਕਿਉਂਕਿ ਬਾਬਾ ਜੀ ਬੜੇ ਅਮੁੱਲਕ ਬੋਲ ਆਪਾਂ ਨੂੰ ਸਰਵਣ ਕਰਾਉਂਦੇ ਨੇ। ਇਸ ਕਰਕੇ ਸਾਡਾ ਬਣਦਾ ਏ ਕਿ ਆਪਾਂ ਬਾਬਾ ਜੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਸਾਰੇ ਪਹੁੰਚ ਜਾਇਆ ਕਰੀਏ, ਦੀਵਾਨ ਭਲਿਆ ਹੋਵੇ, ਤਾਂ ਕਿ ਸਤਿਕਾਰਯੋਗ ਬਾਬਾ ਜੀ ਸਾਨੂੰ ਬਚਨ ਸੁਣਾ ਕੇ, ਗੁਰੂ ਕੀਆਂ ਗੱਲਾਂ ਸੁਣਾ ਕੇ ਸਾਡੇ ਜੀਵਨ ਨੂੰ ਕੋਈ ਸੇਧ ਦੇ ਸਕਣ, ਸਫਲਾ ਕਰ ਸਕਣ। ਇਸ ਕਰਕੇ ਇਹ ਆਪਾਂ ਉਦਮ ਉਪਰਾਲਾ ਕਰਿਆ ਕਰੀਏ। ਭਾਈ ਗੁਰਦਾਸ ਜੀ ਵੀ ਕਹਿੰਦੇ ਨੇ, ਆਠ ਹੀ ਪਹਿਰ 60 ਘੜੀ ਮੈਂ ਜੋ ਇੱਕ ਘੜੀ ਸਾਧ ਸਮਾਗਮ ਕਰੇ ਨਿਜ ਘਰ ਜਾਤ ਹੈ। ਭਾਈ ਗੁਰਦਾਸ ਜੀ ਕਹਿੰਦੇ ਸਾਡੇ ਕੋਲ ਦਿਨ ਦੇ ਵਿੱਚ ਨਾ 8 ਪਹਿਰ ਨੇ, 4 ਪਹਿਰ ਦਿਨ ਦੇ ਨੇ, 4 ਪਹਿਰ ਰਾਤ ਦੇ ਨੇ। 8 ਪਹਿਰਾਂ ਵਿੱਚ 60 ਘੜੀਆਂ ਹੁੰਦੀਆਂ ਨੇ। ਤੇ ਭਾਈ ਗੁਰਦਾਸ ਜੀ ਕਹਿੰਦੇ 8 ਪਹਿਰਾਂ ਵਿੱਚੋਂ 60 ਘੜੀਆਂ ਵਿੱਚੋਂ ਜੇ ਤੂੰ ਇੱਕ ਘੜੀ ਵੀ ਗੁਰੂ ਦੀ ਗੋਦ ਵਿੱਚ ਆ ਕੇ ਬੈਠ ਗਿਆ ਨਾ, ਨਿਜ ਘਰ ਜਾਤ ਹੈ। ਜਿਹੜਾ ਆਪਾਂ ਹਰ ਰੋਜ਼ ਪੜ੍ਹਦੇ ਹਾਂ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ ਬਹੁਰ ਨਾ ਹੋਏ ਗੋ ਫੇਰਾ। ਆਂਦੇ ਜੇ ਤੂੰ ਇੱਕ ਘੜੀ 24-25 ਮਿੰਟ ਵੀ ਗੁਰੂ ਦੀ ਗੋਦ ਵਿੱਚ ਆ ਕੇ ਬੈਠ ਗਿਆ ਨਾ, ਗੁਰੂ ਐਸੀ ਕਿਰਪਾ ਕਰ ਦੇਗਾ, ਤੈਨੂੰ ਜਮਾਂ ਦੇ ਰਾਹ ਨਹੀਂ ਪੈਣ ਦੇਗਾ, ਤੈਨੂੰ ਬਾਂਹ ਫੜ ਕੇ ਛਡਾ ਲਏਗਾ। ਸੋ ਇਹ ਬੜੀ ਵੱਡੀ ਥਾਂ ਹੈ, ਇਹ ਸੱਚਖੰਡ ਹੈ ਜਿੱਥੇ ਆਪ ਬੈਠੇ ਹੋਏ ਹੋ। ਇਸ ਕਰਕੇ ਇਹ ਸਤ ਸੰਗਤ ਦੀਆਂ ਘੜੀਆਂ ਸਾਨੂੰ ਵਾਰ-ਵਾਰ ਪ੍ਰਾਪਤ ਨਹੀਂ ਹੁੰਦੀਆਂ। ਜਿੱਥੇ ਗੁਰੂ ਤਰੁੱਠ ਜਾਂਦਾ ਨਾ, ਜਿੱਥੇ ਗੁਰੂ ਦੀ ਕਿਰਪਾ ਹੋ ਜਾਂਦੀ ਹੈ, ਉਹ ਸਤਸੰਗ ਵਿੱਚ ਆ ਕੇ ਬੈਠਦਾ ਹੈ। ਜਿਵੇਂ ਕੋਈ ਪਿਓ ਬੜਾ ਖੁਸ਼ ਹੋਵੇ ਨਾ ਤੇ ਬੱਚਾ ਹੱਸਦਾ ਖੇਡਦਾ ਬਾਹਰੋਂ ਆਵੇ ਤੇ ਪਿਓ ਉਹਨੂੰ ਫੜ ਕੇ ਗੋਦ 'ਚ ਬਹਾ ਲੈਂਦਾ ਤੇ ਫਿਰ ਲਾਡ ਲਡਾਉਂਦਾ ਹੈ। ਜਦੋਂ ਗੁਰੂ ਸਾਡੇ ਤੇ ਬੜਾ ਖੁਸ਼ ਹੋਵੇ ਨਾ, ਸਤਿਗੁਰੂ ਜੀ ਸਾਡੇ ਤੇ ਬੜੇ ਖੁਸ਼ ਹੋਣ, ਤੇ ਉਦੋਂ ਸਾਨੂੰ ਬਾਂਹ ਫੜ ਕੇ ਆਪਣੀ ਗੋਦ ਵਿੱਚ ਬਹਾ ਲੈਂਦੇ ਨੇ, ਸਾਧ ਸੰਗਤ 'ਚ ਬਹਾ ਲੈਂਦੇ ਨੇ। ਸਮਝ ਲਓ ਸਾਡੇ ਵੱਡੇ ਭਾਗ ਨੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਵੱਡੇ ਭਾਗਾਂ ਦੀ ਨਿਸ਼ਾਨੀ ਦੱਸੀ ਹੈ, ਵੱਡ ਭਾਗੀ ਹਰ ਸੰਗਤ ਪਾਵੇ। ਉਹ ਵੱਡੇ ਭਾਗਾਂ ਵਾਲਾ ਹੈ ਜਿਹੜਾ ਗੁਰੂ ਦੀ ਗੋਦ ਵਿੱਚ ਬੈਠ ਕੇ ਗੁਰੂ ਕੀ ਬਾਣੀ ਨੂੰ ਸਰਵਣ ਕਰ ਲਵੇ। ਸੋ ਆਓ ਸਤਿਕਾਰਯੋਗ ਬਾਬਾ ਜੀ।